ਮੰਚ ਤੇ ਬੈਠੇ ਮੇਰੇ ਵੱਡੇ ਭੈਣ ਜੀ ਔਰ ਜ਼ਿਲ੍ਹਾ ਪ੍ਰਧਾਨ ਕਪੂਰਥਲਾ, ਜ਼ਿਲ੍ਹਾ ਯੋਜਨਾ ਬੋਰਡ ਚੇਅਰਮੈਨ ਮੈਡਮ ਲਲਿਤ ਸਕਲਾਨੀ ਜੀ, ਉਹਨਾਂ ਦੇ ਨਾਲ ਬੈਠੇ ਚੇਅਰਮੈਨ ਬਖਸ਼ੀ ਜੀ ਔਰ ਸਾਡੇ ਹਲਕਾ ਚੱਬੇਵਾਲ ਤੋਂ ਨਵ ਨਿਯੁਕਤ ਐਮਐਲਏ ਡਾਕਟਰ ਇਸ਼ਾਂਕ ਕੁਮਾਰ ਜੀ, ਡਾਕਟਰ ਜਤਿੰਦਰ ਜੀ ਔਰ ਉਹਨਾਂ ਦੇ ਨਾਲ ਬੈਠੇ ਜ਼ਿਲ੍ਹਾ ਪ੍ਰਧਾਨ ਹੁਸ਼ਿਆਰਪੁਰ ਪਾਬਲਾ ਜੀ, ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਹ ਜੋ ਆਯੋਜਨ ਕੀਤਾ ਗਿਆ, ਆਮ ਆਦਮੀ ਪਾਰਟੀ ਵੱਲੋਂ ਸ੍ਰੀ ਅਮਨ ਅਰੋੜਾ ਜੀ ਪਾਰਟੀ ਦੇ ਨਵੇਂ ਪ੍ਰਧਾਨ ਨਿਯੁਕਤ ਹੋਏ ਨੇ ਔਰ ਉਹਨਾਂ ਦੇ ਨਾਲ ਸ਼ੈਰੀ ਕਲਸੀ ਜੀ, ਜੋ ਕਿ ਕਾਰਜਕਾਰੀ ਪ੍ਰਧਾਨ ਚੁਣੇ ਗਏ ਨੇ। ਸਾਡੇ ਇਸ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਜੋ ਕਿ ਪਹਿਲਾਂ ਪਾਰਟੀ ਦੇ ਪ੍ਰਧਾਨ ਵੀ ਸਨ, ਉਹਨਾਂ ਵੱਲੋਂ ਇਹਨਾਂ ਨੂੰ ਪਾਰਟੀ ਨੂੰ ਹੋਰ ਸੁਚਾਰੂ ਰੂਪ ਨਾਲ ਚਲਾਉਣ ਵਾਸਤੇ ਇਹਨਾਂ ਨੂੰ ਚੁਣਿਆ ਗਿਆ। ਸੋ ਮੈਂ ਆਪਣੇ ਦਿਲੋਂ ਇਹਨਾਂ ਦੋਨਾਂ ਚੁਣੇ ਗਏ ਪ੍ਰਧਾਨ ਸਾਹਿਬਾਨ ਨੂੰ ਵਧਾਈ ਦਿੰਦਾ ਔਰ ਨਾਲ ਦੀ ਨਾਲ ਹੀ ਇੱਥੇ ਫਗਵਾੜਾ ਆਉਣ ਤੇ ਉਹਨਾਂ ਦਾ ਹਲਕਾ ਚੱਬੇਵਾਲ ਦੀ ਤਰਫੋਂ ਵੀ ਸਵਾਗਤ ਕਰਦਾ। ਔਰ ਨਾਲ ਦੀ ਨਾਲ ਹੀ ਹਲਕਾ ਫਗਵਾੜਾ ਕਿਉਂਕਿ ਹੁਸ਼ਿਆਰਪੁਰ ਲੋਕ ਸਭਾ ਦੇ ਵਿੱਚ ਪੈਂਦਾ ਔਰ ਥੋੜਾ ਹੀ ਸਮਾਂ ਹੋਇਆ ਅਸੀਂ ਇੱਥੋਂ ਇਲੈਕਸ਼ਨ ਲੜ ਹਟੇ ਹਾਂ ਲੜ ਕੇ, ਔਰ ਡਾਕਟਰ ਰਾਜਕੁਮਾਰ ਜੀ ਚੱਬੇਵਾਲ ਜੀ ਨੂੰ ਤੁਸੀਂ ਮੈਂਬਰ ਪਾਰਲੀਮੈਂਟ ਬਣਾਇਆ ਔਰ ਬਹੁਤ ਵਧੀਆ ਤਰੀਕੇ ਨਾਲ ਇੱਥੇ ਦੀ ਟੀਮ ਨੇ ਮਿਹਨਤ ਕੀਤੀ ਆ, ਕਿਉਂਕਿ ਕੋਈ ਸੌਖਾ ਨਹੀਂ ਸੀ। ਇਹ ਜਿਹੜਾ ਬੀਜੇਪੀ ਵੱਲੋਂ ਕੈਂਡੀਡੇਟ ਸੀ, ਉਹ ਇੱਥੇ ਦਾ ਉਹਦਾ ਇਹ ਹੋਮ ਟਾਊਨ ਸੀ ਔਰ ਤੁਸੀਂ ਬਹੁਤ ਹੀ ਕਰੜੀ ਮਿਹਨਤ ਕਰਕੇ ਡਾਕਟਰ ਰਾਜਕੁਮਾਰ ਜੀ ਚੱਬੇਵਾਲ ਨੂੰ ਇਸ ਹਲਕੇ ਤੋਂ ਪਹਿਲੇ ਨੰਬਰ ਤੇ ਲਿਆਂਦਾ ਔਰ ਇੱਥੇ ਦਾ ਜਿਹੜਾ ਕੈਂਡੀਡੇਟ ਸੀ ਉਹਨੂੰ ਤੀਸਰੇ ਨੰਬਰ ਤੇ ਲਿਆਂਦਾ। ਸਾਰਾ ਫਗਵਾੜਾ ਹਲਕਾ ਇਹਦੇ ਲਈ ਵਧਾਈ ਦਾ ਪਾਤਰ ਹੈ। ਔਰ ਫਗਵਾੜੇ ਦੇ ਨਾਲ ਜਿਹੜਾ ਸਾਡਾ ਰਿਸ਼ਤਾ, ਉਹ ਸਿਰਫ ਲੋਕ ਸਭਾ ਕਰਕੇ ਨਹੀਂ, ਹੁਣੇ ਹੁਣੇ ਬਾਈ ਇਲੈਕਸ਼ਨ ਹੋਈ ਹੈ ਚੱਬੇਵਾਲ 'ਚ ਸਾਡੀ, ਉਥੋਂ ਡਾਕਟਰ ਇਸ਼ਾਂਕ ਜੀ ਐਮਐਲਏ ਬਣੇ ਨੇ। ਇਸ ਜਿਹੜੀ ਕੰਪੇਨ ਸੀ ਉਹਦੇ ਵਿੱਚ ਵੀ ਫਗਵਾੜਾ ਦਾ ਇੱਕ ਬਹੁਤ ਅਹਿਮ ਹਿੱਸਾ ਸੀ, ਕਿਉਂਕਿ ਇੱਥੋਂ ਪਾਰਟੀ ਨੇ ਆਪਣੇ ਤੌਰ ਤੇ ਕੋਆਰਡੀਨੇਟਰਸ ਲਗਵਾਏ ਹੋਏ ਸੀ ਔਰ ਡਾਕਟਰ ਸਾਹਿਬ ਨੇ ਆਪਣੀ ਇੱਕ ਟੀਮ ਜਿਹੜੀ ਹੈਗੀ ਆ ਅਲੱਗ ਤੋਂ ਇੱਥੋਂ ਲਈ ਹੋਈ ਸੀ ਔਰ ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਚੱਬੇਵਾਲ ਦੇ ਵਿੱਚ ਵੀ। ਸੋ ਮੈਂ ਜਿੱਥੇ ਫਗਵਾੜਾ ਵਾਸੀਆਂ ਦਾ ਸਾਡੀ ਐਮਐਲਏ ਇਲੈਕਸ਼ਨ ਦੇ ਵਿੱਚ ਮਿਹਨਤ ਕਰਨ ਲਈ ਧੰਨਵਾਦ ਵੀ ਕਰਦਾ, ਐਮਪੀ ਇਲੈਕਸ਼ਨ ਦੇ ਵਿੱਚ ਵੀ ਡਾਕਟਰ ਸਾਹਿਬ ਨੂੰ ਇੱਥੋਂ ਪਹਿਲੇ ਨੰਬਰ ਤੇ ਲਿਆਉਣ ਵਾਸਤੇ ਧੰਨਵਾਦ ਕਰਦਾ ਔਰ ਇਸ ਫੰਕਸ਼ਨ ਜਿਹੜਾ ਅੱਜ ਰੱਖਿਆ, ਦੋਨੋਂ ਪ੍ਰਧਾਨ ਸਾਹਿਬਾਨ ਦਾ ਇੱਥੇ ਆਉਣ ਤੇ ਮੈਂ ਨਿੱਘਾ ਸਵਾਗਤ ਕਰਦਾ, ਜੀ ਆਇਆਂ ਆਖਦਾ। ਸੋ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।